ਜੀ ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਆਏ ਹਾਂ ਬਠਿੰਡੇ ਕਿਸਾਨ ਮੇਲੇ ਤੇ, ਤੇ ਇੱਥੇ ਬਾਈ ਗੰਨੇ ਦਾ ਬੀਜ ਲੈ ਕੇ ਆਇਆ ਹੈਗਾ ਹਨਾ, ਤੇ ਉਹਦੀ ਲਾਉਣ ਦੀ ਵਿਧੀ, ਕਿਹੜਾ ਬੀਜ ਆ, ਕਿੱਥੋਂ ਮਿਲਦਾ, ਸਾਰੀ ਬਾਈ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਬਾਈ ਜੀ, ਠੀਕ ਠਾਕ ਹੋ?
ਠੀਕ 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 ਠਾਕ।
ਬਾਈ, ਆਪਣਾ ਨਾਮ?
ਆਪਣਾ ਨਾਮ ਹਰਪ੍ਰੀਤ ਸਿੰਘ ਬਾਈ, ਪਿੰਡ ਬੂੜਾ ਗੁੱਜਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਹਾਂਜੀ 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 ਹਾਂਜੀ।
ਫਿਰ ਤਾਂ ਆਪਣੇ ਏਰੀਏ ਦੇ ਹੀ ਆ ਮਤਲਬ ਕਿ ਹਨਾ। ਤੇ ਬਾਈ ਮੁਕਤਸਰ ਵਾਲਿਓ, ਹੁਣ ਤੁਸੀਂ ਦੱਸੋ ਆਪਣੇ ਕਿਸਾਨ ਭਰਾਵਾਂ ਨੂੰ ਵੀ ਕਿਹੜਾ ਬੀਜ ਆ ਤੁਹਾਡੇ ਕੋਲੇ ਗੰਨੇ ਦਾ?
ਸਾਡੇ ਕੋਲ ਬਾਈ COJ 85, COJ 64 ਤੇ 99003 ਪੁਰਾਣੀ ਵੈਰਾਈਟੀ ਆ, 96, 119, ਮਤਲਬ ਜਿਹੜੀ ਆਪਣੇ ਏਰੀਏ 'ਚ ਲੱਗਦੀਆਂ ਲਗਭਗ ਸਾਰੀਆਂ ਵੈਰਾਈਟੀਆਂ ਹੈਗੀਆਂ।
ਅੱਛਾ, ਠੀਕ ਆ। ਹੁਣ ਆਪਾਂ ਗੱਲ ਕਰਦੇ ਹਾਂ ਬਠਿੰਡਾ, ਮਾਨਸਾ, ਮੁਕਤਸਰ, ਮਤਲਬ ਕਿ ਮਲੋਟ ਹਨਾ, ਵੀ ਇਸ ਏਰੀਏ ਦੇ ਵਿੱਚ ਕਿਹੜਾ ਬੀਜ ਢੁਕਵਾਂ ਜਿਹੜਾ ਇਸ ਬੀਜ ਨੂੰ ਮੰਨਦੀ ਹੈ ਧਰਤੀ?
ਹਾਂਜੀ। ਧਰਤੀ ਬਈ ਇਹਦੇ 'ਚ ਐ ਆ ਵੀ ਜੇ ਤਾਂ ਆਪਾਂ ਲਾਉਣਾ ਗੁੜ ਵਾਸਤੇ, ਗੁੜ ਵਾਸਤੇ ਵੈਰਾਈਟੀਆਂ ਹੈਗੀਆਂ, ਜਿਵੇਂ 99003 ਪੁਰਾਣੀ ਵੈਰਾਈਟੀ ਆ ਤੇ COPB 96 ਆ, ਠੀਕ ਹੈ।
ਹਾਂ ਹਾਂ, ਓਕੇ, ਬਿਲਕੁਲ
ਇਹ ਗੁੜ ਵਾਸਤੇ ਵਧੀਆ ਵੈਰਾਈਟੀਆਂ ਵੀ ਗੁੜ ਵਧੀਆ ਰਹਿੰਦਾ, ਸ਼ੱਕਰ ਵਧੀਆ ਬਣਦੀ ਆ।
ਠੀਕ ਆ।
ਜਿਹੜਾ ਆ ਗਿਆ ਆ, ਜਿਵੇਂ ਆਹ ਵੈਰਾਈਟੀ ਆ 85, ਇਹ ਜ਼ਿਆਦਾ ਰਿਕਮੈਂਡ ਆ ਜੂਸ ਨੂੰ।
85, ਹਾਂ। ਇਹ ਇਕੱਲੀ ਵੀ 85 ਆਪਾਂ ਜੂਸ ਵਾਸਤੇ ਹੀ ਲਾ ਸਕਦੇ ਹਾਂ।
ਹਾਂ, ਇਹਦਾ ਜੇ ਆਪਾਂ ਗੁੜ ਬਣਾਉਣੇ ਆ, ਇੱਕ ਤਾਂ ਕਾਲਾ ਛੇਤੀ ਹੋ ਜਾਂਦਾ, ਠੀਕ ਹੈ, ਗੁੜ ਇਹਦਾ ਵੀ ਵਧੀਆ ਬਣਦਾ।
ਠੀਕ ਆ, ਓਕੇ,
ਇਹਦਾ ਗੁੜ ਆਪਾਂ ਅਗੇਤਾ ਅਗੇਤਾ ਤਿਆਰ ਕਰ ਸਕਦੇ ਹਾਂ, ਵਰਤ ਸਕਦੇ ਹਾਂ, ਵੀ ਲੰਮਾ ਟਾਈਮ ਨਹੀਂ ਉਹਨਾਂ ਰਹਿੰਦਾ।
ਬਿਲਕੁਲ,
ਤਾਂ ਕਰਕੇ ਵੀ 96, 99003, ਜਿਵੇਂ ਪੁਰਾਣੀ ਵੈਰਾਈਟੀ ਸੀ, ਕਈ ਮੰਗਦੇ ਹੁੰਦੇ ਵੀ 64, 64 ਵੀ ਹੈਗੀ ਆਪਣੇ ਕੋਲ।
ਹੂੰ, ਬਿਲਕੁਲ, ਓਕੇ।
ਇਹ ਸਾਰੀਆਂ ਵੈਰਾਈਟੀਆਂ ਹੈਗੀਆਂ।
ਜਾਣੀ ਕਿ ਕਿਸਾਨ ਭਰਾ ਦੀ ਜੇ ਕੋਈ ਡਿਮਾਂਡ ਆ ਵੀ ਮੈਨੂੰ ਜੂਸ ਵਾਸਤੇ ਚਾਹੀਦਾ ਜਾਂ ਮੈਨੂੰ ਗੁੜ ਵਾਸਤੇ ਚਾਹੀਦਾ ਜਾਂ ਸ਼ੱਕਰ ਵਾਸਤੇ ਚਾਹੀਦਾ, ਉਹਨਾਂ ਦੀ ਡਿਮਾਂਡ ਆ ਤੁਸੀਂ ਪੂਰੀਆਂ ਕਰ ਦੋਗੇ?
ਹਾਂਜੀ ਹਾਂਜੀ, ਹਾਂ, ਡਿਮਾਂਡਾਂ ਪੂਰੀਆਂ ਕਰ ਦਿੰਦੇ ਜੀ।
ਬਿਲਕੁਲ,
ਹਮੇ ਮੇਨ ਬੀ ਤੇ ਆ, ਕਿਉਂਕਿ ਬੀ ਇਹ ਮੁੜ ਕੇ ਹੁਣ ਤਾਂ ਚਲੋ ਮਿਲ ਜਾਂਦਾ,
ਹਾਂ ਹਾਂ।
ਚੌਥੇ ਪੰਜਵੇਂ ਮਹੀਨੇ ਆ ਕੇ ਬੀ ਨਹੀਂ ਮਿਲਦਾ ਕਿਸਾਨਾਂ ਨੂੰ, ਬਹੁਤ ਦਿੱਕਤ ਆਉਂਦੀ ਆ ਇਸ।
ਅੱਛਾ, ਇੱਕ ਬ੍ਰਦਰ, ਮਤਲਬ ਕਿ ਜਿਵੇਂ 85 ਦੱਸਿਆ ਤੁਸੀਂ ਤੇ ਹੋਰ ਵੀ ਤੁਸੀਂ ਕਾਫੀ ਬੀਜ ਦੱਸੇ ਹਨਾ, ਇਹਨਾਂ ਦੀ ਲਾਉਣ ਦੀ ਵੀ ਅਲੱਗ-ਅਲੱਗ ਹੈ ਕਿ ਸੇਮ ਹੀ ਆ ਸਾਰਿਆਂ ਦੀ?
ਹਾਂਜੀ, ਇਹ ਬਾਈ ਡਿਪੈਂਡ ਕਰਦਾ ਵੀ ਬੰਦੇ ਨੇ ਲਾਉਣਾ ਕਿਹੜੇ ਹਿਸਾਬ ਨਾਲ, ਬੰਦੇ ਕੋਲ ਸਾਧਨ ਕਿਹੋ ਜਿਹੇ ਆ।
ਠੀਕ ਆ,
ਕਈ ਕੀ ਕਰਦੇ ਆ, ਪਿੱਟ ਨਾਲ, ਪਿੱਟ ਸਿਸਟਮ ਨਾਲ ਲਾ ਲੈਂਦੇ ਵੀ ਟੋਆ ਪੱਟ ਕੇ ਕੱਲੀ ਕੱਲੀ ਅੱਖ ਲਾ, ਉਵੇਂ ਵੀ ਲੱਗ ਜਾਂਦਾ।
ਹਾਂ ਹਾਂ, ਠੀਕ ਆ,
ਜਾਂ ਜਿਵੇਂ ਕਈਆਂ ਕੋਲੇ ਜਿਨ੍ਹਾਂ ਕੋਲ ਹੁਣ ਸਾਧਨ ਹੈ ਨਹੀਂ, ਜਾਂ ਨਰਮੇ ਬੀਜਦੇ ਹੁੰਦੇ ਸੀ, ਨਰਮੇ ਵਾਲੇ ਸੀਲਰ ਅਗਲੇ ਕੋਲੇ ਘਰੇ ਹੁੰਦੇ ਆ, ਉਹੀ ਆਲੂ ਵਾਲੇ ਹਲਾਂ ਨਾਲ ਬੀਜ ਕੇ ਉੱਤੋਂ ਮੁੜ ਕੇ ਸੀਲਣਾ ਸੂਲਣਾ ਸੌਖਾ ਹੋ ਜਾਂਦਾ।
ਹਾਂ, ਠੀਕ ਆ, ਹਾਂ ਹਾਂ, ਠੀਕ ਆ,
ਵੀ ਤੁਹਾਡੇ ਸਾਧਨ ਤੇ ਡਿਪੈਂਡ ਕਰਦੇ ਵੀ ਤੁਹਾਡੇ ਕੋਲ ਸਾਧਨ ਕਿਹੋ ਜਿਹੇ ਆ, ਉਹੋ ਜਿਹੀ ਵਿਧੀ ਨਾਲ ਲਾਓ ਵੀ ਜਿਹੜਾ ਤੁਹਾਨੂੰ ਸਾਧਨ ਸੌਖਾ ਮਿਲ ਜੇ।
ਠੀਕ ਆ। ਅੱਛਾ, ਜਿਵੇਂ ਕਿ ਸੀਲਰ ਅੱਜ ਕੱਲ੍ਹ ਤਾਂ ਆਮ ਹੀ ਪਏ ਆ ਕਿ ਹੁਣ ਵੀ ਉਹਦੇ ਨਾਲ ਵੀ ਲੰਮਾ ਲੱਗੂ ਫਿਰ ਇਹ?
ਹਾਂਜੀ ਹਾਂਜੀ, ਹਾਂ, ਲੰਮਾ ਲੱਗੂਗਾ, 2.5 ਫੁੱਟ ਤੇ ਲਾ ਦੇ।
ਅੱਛਾ, 2.5 ਫੁੱਟ ਦੀ ਦੂਰੀ ਤੇ ਆਪਾਂ ਲੰਮਾ ਇੱਕ ਗੰਨਾ ਲਾ ਸਕਦੇ ਹਾਂ।
ਹਾਂ ਹਾਂ, ਨਰਮੇ, ਹਾਂ, ਨਰਮੇ ਵਾਲੇ ਤੇ ਲਾ ਦੇ।
ਉਹਦਾ ਜਿਹੜਾ ਸਾਈਜ਼ ਰੂ ਲੰਬਾਈ ਦਾ ਕਿੰਨਾ ਕਰੂ ਅੰਦਾਜ਼ਾ ਜਾਂ?
ਅੰਦਾਜ਼ਾ ਬਸ ਗੰਨੇ ਤੋਂ ਜਿਹੜਾ ਵਿਚਾਲੇ ਲੈਂਥ ਮੰਨਨੀ ਆ, ਉਹ 2.5 ਫੁੱਟ ਹੋਵੇ।
ਹਾਂ ਹਾਂ, ਠੀਕ ਆ,
ਗੰਨਾ ਤਾਂ ਨਾਲ ਦੀ ਨਾਲ ਹੀ, ਮਤਲਬ ਦੋ ਦੋ ਉਂਗਲਾਂ ਛੱਡ ਕੇ ਲੱਗਦਾ ਹੁੰਦਾ।
ਠੀਕ ਆ,
ਹਾਂ, ਉਹ ਦੋ ਅੱਖਾਂ, ਤਿੰਨ ਅੱਖਾਂ, ਉਹ ਡਿਪੈਂਡ ਕਰਦਾ ਵੀ ਤੁਸੀਂ ਕਟਾਈ ਕਿਵੇਂ ਕਰਦੇ ਹੋ, ਵੀ ਤੁਹਾਡੇ ਕੋਲ ਬੀਜ ਕਿੰਨਾ।
ਠੀਕ ਆ। ਤੇ ਪਾਣੀ ਦੀ ਜੇ ਆਪਾਂ ਗੱਲ ਕਰੀਏ ਵੀ ਜ਼ਿਆਦਾ ਨਹਿਰੀ ਪਾਣੀ ਦੀ ਲੋੜ ਪੈਂਦੀ ਹੈ ਕਿ ਕੱਸੀ ਦੀ?
ਜੇ ਤਾਂ ਬਾਈ ਤੁਸੀਂ ਬਣਾਉਣਾ ਗੁੜ ਜਾਂ ਸ਼ੱਕਰ, ਫਿਰ ਤਾਂ ਅਸੀਂ ਰਿਕਮੈਂਡ ਕਰਦੇ ਹਾਂ, ਕਿਉਂਕਿ ਆਪਣੇ ਥੱਲੜੇ ਪਾਣੀ ਆ ਥੋੜੇ ਜਿਹੇ ਹਲਕੇ, ਠੀਕ ਹੈ, ਕਿਉਂਕਿ ਮੁਕਤਸਰ ਏਰੀਆ ਸਾਡੇ ਤਾਂ ਹਲਕੇ ਆ, ਤੇ ਉਹਨੂੰ ਤਾਂ ਲਾਓ ਕੱਸੀ ਦਾ ਪਾਣੀ, ਠੀਕ ਹੈ।
ਅੱਛਾ, ਹਾਂ ਹਾਂ ਹਾਂ, ਬਿਲਕੁਲ, ਹਾਂ ਹਾਂ,
ਤੇ ਜੇ ਤੁਸੀਂ ਜੂਸ ਵਾਸਤੇ ਵੇਚਣਾ, ਫਿਰ ਤੁਹਾਡੇ ਕੋਲ ਜੇ ਥੱਲੜਾ ਪਾਣੀ ਵੀ ਵਰਤ ਸਕਦੇ ਹੋ, ਪਰ ਜਿਹੜਾ ਗੁੜ ਬਣਾਉਣਾ ਉਹਨੂੰ ਨਹਿਰੀ ਲਾਓ।
ਹੂੰ। ਅੱਛਾ, ਗੁੜ ਵਾਲੇ ਨੂੰ ਆਪਾਂ ਨਹਿਰੀ ਪਾਣੀ ਜ਼ਿਆਦਾ ਰਿਕਮੈਂਡ ਕਰਾਂਗੇ।
ਹਾਂ, ਉਹਨੂੰ ਨਹਿਰੀ ਲਾਓ। ਹਾਂ, ਇੱਕ ਇਹ ਚੀਜ਼ ਇਹਦੇ ਚ ਹੋਰ ਆ ਵੀ ਜਿਹਦਾ ਗੁੜ ਬਣਾਉਣਾ ਮਹੀਨਾ ਪਹਿਲਾਂ ਉਹਨੂੰ ਪਾਣੀ ਬੰਦ ਕਰ ਦਿਓ, ਕਿਉਂਕਿ ਹਾਂ ਕਮ ਸੇ ਕਮ ਮਹੀਨਾ ਪਹਿਲਾਂ।
ਹੂੰ। ਠੀਕ ਆ, ਕਮ ਸੇ ਕਮ ਮਹੀਨਾ ਪਹਿਲਾਂ। ਤੇ ਇਹਨਾਂ ਦੀ ਬਈ ਮਾਰਕੀਟਿੰਗ ਦੀ ਕੋਈ ਦਿੱਕਤ ਤਾਂ ਨਹੀਂ ਆਉਂਦੀ ਗੰਨੇ ਦੀ, ਜਿਵੇਂ ਆਪਣੇ ਇੱਧਰ ਮਿੱਲਾਂ ਮੁੱਲਾਂ ਦੀ ਕੋਈ ਦਿੱਕਤ ਆ?
ਨਹੀਂ ਬਈ, ਜੇ ਤਾਂ ਆਪਾਂ ਮਿੱਲਾਂ 'ਚ ਵੇਚਣਾ ਗੰਨਾ ਫਿਰ ਤਾਂ ਦਿੱਕਤਾਂ ਹੀ ਦਿੱਕਤਾਂ, ਕਿਉਂਕਿ ਸਾਲ ਦੀ ਫਸਲ ਆ।
ਹਾਂ, ਓਕੇ।
ਅਸੀਂ ਵੀ ਪਹਿਲਾਂ ਮਿੱਲ ਨੂੰ ਹੀ ਵੇਚਦੇ ਸੀ, ਸਨ 91 ਦੇ ਕੰਮ ਕਰਦੇ ਹਾਂ ਅਸੀਂ, ਪਹਿਲਾਂ ਮਿੱਲ ਨੂੰ ਹੀ ਦਿੰਦੇ ਸੀ।
ਹਾਂ, ਠੀਕ ਆ। ਅੱਛਾ। ਹੂੰ
ਪਹਿਲਾਂ ਫਰੀਦਕੋਟ ਮਿੱਲ ਚੱਲਦੀ ਸੀ, ਫਿਰ ਮਲੋਟ ਮਿੱਲ ਚੱਲਦੀ ਸੀ, ਹੁਣ ਇਸ ਟਾਈਮ ਫਾਜ਼ਿਲਕਾ ਮਿੱਲ ਚੱਲਦੀ ਆ।
ਹੂੰ। ਓਕੇ, ਠੀਕ ਆ।
ਮਿੱਲ ਨੂੰ ਦੇਣ ਦਾ ਤਾਂ ਨਹੀਂ ਬਈ ਫਾਇਦਾ ਇਹਦੇ 'ਚ। ਇੱਕ ਤਾਂ ਬਈ ਹੁਣ ਜਿਵੇਂ ਅੱਜ ਗੰਨਾ ਸਿੱਟਿਆ, ਠੀਕ ਆ, ਸਾਲ ਦੀ ਫਸਲ ਆ ਇਹ, ਠੀਕ ਆ, 18 ਤੋਂ 20 ਹਜ਼ਾਰ ਰੁਪਈਆ ਖਰਚਾ ਆ ਜਾਂਦਾ ਇੱਕ ਟਰਾਲੇ ਨੂੰ ਘਰੋਂ ਤੋਰ ਮਿੱਲ ਤੱਕ ਪਹੁੰਚਾਉਣ ਦਾ, ਕਿਉਂਕਿ ਲੇਬਰ ਕੋਸਟ ਵੀ ਪੈਣੀ ਆ, ਠੀਕ ਹੈ, ਤੇ ਪੇਮੈਂਟ ਆਉਂਦੀ ਹੈ ਜਾ ਕੇ ਗਾਂਹ ਆਹ ਦਿਨਾਂ 'ਚ, ਵੀ ਆਹ ਦਿਨਾਂ 'ਚ ਆਉਂਦੀ ਹੈ, ਸਾਲ ਲੰਘ ਜਾਂਦਾ।
ਹੂੰ। ਠੀਕ। ਹੂੰ, ਬਿਲਕੁਲ ਪੈਣੀ ਆ। ਹੂੰ। ਲੰਮੀ ਪੈ ਜਾਂਦੀ। ਹਾਂ ਹਾਂ, ਵੀ ਸਰਕਲ ਰੁਕ ਜਾਂਦਾ ਕਿਸਾਨ ਦਾ।
ਹਾਂ, ਤੇ ਕਿਉਂਕਿ ਹੁਣ ਆਪਾਂ ਇਹੀ ਖਾਣੀ ਹੈ, ਇਹੀ ਕਰਨੀ ਆ, ਤੇ ਫਿਰ ਉਹਦੇ ਵਾਸਤੇ ਔਖਾ।
ਹਾਂ, ਇਹੀ ਕਮਾਉਣਾ ਇਹੀ ਖਾਣਾ ਹਨਾ। ਬਿਲਕੁਲ।
ਜਿਹਨੇ ਜੂਸ ਨੂੰ ਸਪਲਾਈ ਕਰਨੀ ਆ ਉਹਦੇ ਵਾਸਤੇ ਸਹੀ ਹੈ ਇਹ, ਵੀ ਉਹਦੇ ਵਾਸਤੇ ਪੈਸੇ ਵੀ ਚੰਗੇ ਵੱਟੇ ਜਾਂਦੇ ਆ।
ਹਾਂ ਹਾਂ
ਉਹਦੇ 'ਚ ਬਸ ਦੋ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ ਵੀ ਇੱਕ ਤਾਂ ਗੰਨਾ ਡਿੱਗੇ ਨਾ, ਇੱਕ ਨੰਬਰ, ਦੋ ਨੰਬਰ ਉਹਨੂੰ ਕਾਨ ਨਾ ਪਵੇ, ਉਹਦਾ ਰੇਟ ਚੰਗਾ ਮਿਲ ਜਾਂਦਾ।
ਹਾਂ, ਬਿਲਕੁਲ। ਬਾਕੀ ਐਂਡ ਫੈਂਡ ਆਏ ਆ ਵੀ ਜਿਹੜੇ ਨਵੇਂ ਭਰਾ ਖੇਤੀ ਕਰਦੇ ਆ ਵੀ ਉਹਨੂੰ ਰੋਜ਼ਗਾਰ ਵੀ ਕਰ ਸਕਦੇ ਆ ਆਹ, ਵੀ ਮਿੱਲਾਂ ਦੀ ਝਾਕ ਤੇ ਰਹਿਣ ਦੀ ਲੋੜ ਨਹੀਂ ਗੀ।
ਹਾਂ ਬਈ ਆਪਦੀ ਕੋਈ, ਹਾਂ ਬਈ ਉਹਦੇ ਚ ਐਂ ਵੀ ਹੁਣ ਜਿਵੇਂ ਅਸੀਂ ਗੁੜ ਵਾਲਾ ਪ੍ਰੋਜੈਕਟ ਲਾਇਆ ਹੋਇਆ ਨਾਲ, ਜਾਂ ਕੋਈ ਜਿਵੇਂ ਛੋਟੀਆਂ ਜੂਸ ਵਾਲੀਆਂ ਪ੍ਰੋਜੈਕਟ ਲਾ ਕੇ ਲਾ ਸਕਦੇ ਆ, ਕੋਈ ਚੱਕਰ ਵਾਲੀ ਉਹ ਚੀਜ਼ ਹੈ ਜੀ।
ਹਾਂ, ਜੂਸ ਵਾਲੀਆਂ ਨੇ, ਬਿਲਕੁਲ। ਹਾਂ ਹਾਂ, ਲਾ ਸਕਦੇ। ਤੇ ਜੇਕਰ ਕਿਸੇ ਕਿਸਾਨ ਭਰਾ ਨੂੰ ਬੀਜ ਚਾਹੀਦਾ ਹੋਵੇ ਤੁਹਾਡੇ ਨਾਲ ਕਿੱਥੇ ਸੰਪਰਕ ਕਰੇ, ਉਹ ਨੰਬਰ?
ਸਾਡਾ ਪਿੰਡ ਬਈ ਮੁਕਤਸਰ ਸਾਹਿਬ ਤੋਂ ਜਦੋਂ ਆਪਾਂ ਫਿਰੋਜ਼ਪੁਰ, ਸਾਦਿਕ ਫਿਰੋਜ਼ਪੁਰ ਰੋਡ ਤੇ ਜਾਂਦੇ ਹਾਂ, ਪਹਿਲਾਂ ਹੀ ਪਿੰਡ ਆ ਬੁਰਾ ਗੁੱਜਰ, ਉੱਥੇ ਆਪਣਾ ਰੋਡ ਦੇ ਉੱਪਰ ਹੀ ਘਲਾੜਾ ਲੱਗਿਆ ਹੋਇਆ ਜੀ, ਠੀਕ ਹੈ।
ਅੱਛਾ ਅੱਛਾ।
ਉੱਥੇ ਜਦੋਂ ਮਰਜ਼ੀ ਆ ਕੇ ਸਾਡੇ ਨਾਲ ਸੰਪਰਕ ਕਰ ਸਕਦਾ। ਗੰਨਾ ਆਪਣੇ ਕੋਲ ਮਤਲਬ ਤਕਰੀਬਨ ਸਾਰੇ ਸਾਲ ਵਾਂਗੂ ਹੀ ਰਹਿੰਦਾ,
ਆਹ ਦੋਸਤੋ 85 ਗੰਨਾ ਬਾਈ ਦਿਖਾ ਰਿਹਾ,
ਠੀਕ ਹੈ। ਤੇ ਜਿਹੜਾ ਆਹ ਹੈਗਾ 99003, ਠੀਕ ਹੈ, ਹਾਂ, ਇਹਦੀ ਸ਼ੱਕਰ ਬਹੁਤ ਵਧੀਆ ਬਣਦੀ ਆ।
99003। ਠੀਕ ਆ।
ਜਿਹੜਾ ਆਹ ਵੈਰਾਈਟੀ ਹੈ ਵੀਰੇ, ਆਹ ਹੈਗੀ ਆ, ਇਹ ਹੈਗਾ 96 ਬਾਈ, ਇਹਦੀ ਹਾਈਟ ਬਹੁਤ ਉੱਚੀ ਜਾਂਦੀ ਆ, ਠੀਕ ਆ।
ਹੂੰ। ਕਿੰਨੀ ਹਾਈਟ ਵਗ ਜਾਂਦੀ ਇਹਨਾਂ ਦੀ?
ਇਹਦੀ ਹਾਈਟ ਤਕਰੀਬਨ ਜੇ ਗੰਨਾ ਤਿਆਰ ਦੇਖੀ ਜਦੋਂ, ਹਜੇ 6 ਮਹੀਨਿਆਂ ਦਾ ਗੰਨਾ ਇਹ, ਠੀਕ ਹੈ, 6 ਮਹੀਨੇ ਹੋਰ ਲੱਗਣਗੇ, ਤਕਰੀਬਨ 11-12 ਫੁੱਟ ਜਾ ਵੜਦਾ ਵੀ ਗੰਨਾ ਤਿਆਰ 10 ਫੁੱਟ ਹੋ ਜਾਂਦਾ।
ਠੀਕ ਆ। ਹੂੰ। ਓਕੇ। ਹੂੰ।
ਵੀ 10 ਫੁੱਟ ਦੀ ਹਾਈਟ ਆਪਾਂ ਫੀਤਾ ਮਾਰ ਕੇ ਵੀ ਗੰਨਾ ਹੁਣ ਇੱਥੋਂ ਤੋਗਾ ਹਜੇ ਹੋਰ ਵਧਣਾ ਹੈਗਾ, ਠੀਕ ਹੈ।
ਠੀਕ ਆ।
ਤੇ ਜਿਹੜੀ ਆਹ ਵੈਰਾਈਟੀ ਹੈ, ਪੁਰਾਣੀ ਵੈਰਾਈਟੀ ਹੈ, ਬਹੁਤ ਪੁਰਾਣੀ ਵੈਰਾਈਟੀ ਹੈ।
ਹੂੰ।
ਇਹਦਾ ਬੀਜ ਤਾਂ ਯੂਨੀਵਰਸਿਟੀ ਤੋਂ ਮਿਲ ਜਾਂਦਾ, ਮਿਲਦਾ ਔਖਾ ਹੀ ਹੈ। 64 ਵੈਰਾਈਟੀ ਹੈ ਇਹ, ਮਿੱਠਾ ਬਹੁਤ ਹੁੰਦਾ ਇਹ।
ਅੱਛਾ, ਇਹ ਆਪਣੇ ਕੋਲੇ 64 ਵੀ ਹੈਗੀ ਆ?
ਆਪਣੇ ਕੋਲ 64 ਵੀ ਹੈਗਾ, ਚੂਪਣ 'ਚ ਵੀ ਪੋਲਾ ਹੁੰਦਾ, ਮਿੱਠਾ ਵੀ ਹੁੰਦਾ।
ਅੱਛਾ।
ਪਹਿਲਾਂ 64 ਹੁੰਦਾ ਸੀ, ਉਸ ਤੋਂ ਬਾਅਦ 85 ਆਇਆ, ਠੀਕ ਹੈ, ਉਸ ਤੋਂ ਬਾਅਦ 99 ਆਇਆ, ਉਸ ਤੋਂ ਬਾਅਦ 96 ਆਇਆ।
ਹਾਂ, ਠੀਕ। ਆਪਣੇ ਕੋਲ 099 ਵੀ ਹੁੰਦਾ।
099 ਵੀ ਹੁੰਦਾ। ਅੱਜ ਬਿਮਾਰੀ ਇਹਦੇ ਚ ਆਇਆ ਬਈ ਰੈੱਡ ਰੋਟ ਪੈਂਦੀ ਹੈ ਇਹਨੂੰ ਤੇ ਇਹਨੂੰ, ਮਿੱਠੇ ਜ਼ਿਆਦਾ ਹੁੰਦੇ ਆ, ਠੀਕ ਆ।
ਤੇ ਇਹਨਾਂ ਨੂੰ ਬਿਮਾਰੀ ਬਮੂਰੀ? ਅੱਛਾ, ਠੀਕ ਆ।
ਜਿਹੜਾ ਹੈਗਾ 96, ਇਹਨੂੰ ਪੈਂਦੀ ਆ ਮਾਈਟ, ਠੀਕ ਆ, ਜਿਹਨੂੰ ਚੇਪਾ ਕਹਿ ਦਿੰਦੇ ਆ, ਠੀਕ ਆ।
ਹਾਂ, ਠੀਕ ਆ। ਠੀਕ।
ਤੇ ਜਿਹੜਾ ਹੈਗਾ 99, 99 ਤਕਰੀਬਨ ਇਹਨੂੰ ਮਾਈਟ, ਇਹਨਾਂ ਦੋਵਾਂ ਨੂੰ ਸੇਮ ਇੱਕੋ ਬਿਮਾਰੀ ਪੈਂਦੀ ਹੈ, ਜ਼ਿਆਦਾ ਮਾਈਟ ਹੀ ਪੈਂਦੀ ਆ।
ਹੂੰ। ਓਕੇ,
ਇਹਨਾਂ ਦੋਵਾਂ ਨੂੰ ਰੈੱਡ ਰੋਡ ਜ਼ਿਆਦਾ ਪੈਂਦੀ।
ਠੀਕ ਆ।
ਹਾਂ, ਇਹ ਇਹਨਾਂ ਨੂੰ ਇਹ ਬਿਮਾਰੀ ਇੱਥੇ ਆਉਂਦੀ ਆਉਂਦੀ ਆ।
ਹੂੰ।
ਬਾਕੀ ਜੇ ਆਪਾਂ ਨਵੇਂ ਥਾਂ ਲਾਈਏ ਫੇਰ ਨਹੀਂ ਆਉਂਦਾ।
ਬਿਲਕੁਲ।
ਹਾਂ, 85 ਤੇ ਤਾਂ ਐ ਆ ਵੀ ਜੇ ਆਪਾਂ ਲਗਾਤਾਰ ਇੱਕੋ ਵਾਹਣ ਚਲਾਈ ਹੈਗੇ, ਫਿਰ ਫੰਗਸ ਵੀ ਆਉਣ ਲੱਗ ਪੈਂਦੀ, ਜਿਵੇਂ ਕੋਖਾ ਬੋਇੰਗ ਹੋ ਗਈ, ਉਹ ਚੀਜ਼ਾਂ।
ਹਾਂ ਹਾਂ।
ਤੇ ਨਵੇਂ ਥਾਂ ਲਾਵਾਂਗੇ ਫਿਰ ਨਹੀਂ ਕੋਈ ਦਿੱਕਤ ਆਉਂਦੀ।
ਠੀਕ।
91 ਵੀ ਇਸ। ਹਾਂ, 700 ਪੂਰਾ ਜੀ 92 45 821।
ਤੇ ਹੁਣ ਆਪਣਾ ਮੋਬਾਈਲ ਨੰਬਰ ਬੋਲ ਦਿਓ। ਹਾਂਜੀ ਦੋਸਤੋ, ਇਸ ਨੰਬਰ ਤੇ ਕਰੋ ਕੰਟੈਕਟ, ਜੇਕਰ ਤੁਹਾਨੂੰ ਬੀਜ ਚਾਹੀਦਾ ਹੋਇਆ ਤਾਂ ਬੀਜ ਲੈ ਸਕਦੇ ਹੋ ਇਸ ਨੰਬਰ ਤੇ। ਤੇ ਬਿਨਾਂ ਕੈਮੀਕਲ ਤੋਂ ਇਹਨਾਂ ਕੋਲੇ ਗੁੜ ਵੀ ਮਿਲਦਾਗਾ, ਜਿਹਦੇ ਵਿੱਚ ਕੋਈ ਕੈਮੀਕਲ ਨਹੀਂ, ਬਿਨਾਂ ਕੈਮੀਕਲ ਤੋਂ ਆ, ਤੇ ਆਪਣੀ ਸਿਹਤ ਲਈ ਜੋ ਬਹੁਤ ਚੰਗਾ ਗਾ।
ਹਾਂ, ਗੁੜ ਵੀ ਮਿਲਦਾ ਉੱਥੋਂ ਆਪਣਾ ਘਰ। ਹਾਂਜੀ,
ਧੰਨਵਾਦ ਦੋਸਤੋ।
ਧੰਨਵਾਦ।